ਵਿਆਹ ਵਾਲੇ ਮੁੰਡੇ ਨੇ ਕਰਤਾ ਕਾਂਡ, ਸ਼ਗਨਾਂ ਵੇਲੇ ਹੀ ਲੱਗਿਆ ਕੁੜੀ ਨੂੰ ਕੁੱਟਣ, ਭੱਜ ਕੇ ਫੜਿਆ ਦੋਸਤਾਂ ਨੇ। ਦੋਸਤੋ, ਅਕਸਰ ਹੀ ਹਰ ਇੱਕ ਵਿਆਹ ਵਿੱਚ ਕਈ ਤਰ੍ਹਾਂ ਦੇ ਮਜ਼ਾਕ ਚੱਲਦੇ ਰਹਿੰਦੇ ਨੇ, ਪਰ ਹੁਣ ਇੱਕ ਮਜ਼ਾਕ ਮਜ਼ਾਕ ਵਿੱਚ ਹੋ ਗਿਆ ਕਾਂਡ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਇੱਕ ਦੂਜੇ ਨੂੰ ਕੇਕ ਖਵਾ ਰਹੇ ਨੇ। ਦਰਅਸਲ ਵਿਆਹ ਤੋਂ ਬਾਅਦ ਜਦੋਂ ਮੁੰਡਾ ਕੁੜੀ ਤੋਂ ਕੇਕ ਕਟਵਾਇਆ ਜਾ ਰਿਹਾ ਸੀ, ਤਾਂ ਜਦੋਂ ਮੁੰਡਾ ਕੁੜੀ ਨੂੰ ਕੇਕ ਖਵਾਉਣ ਲੱਗਦਾ ਹੈ ਅਤੇ ਕੁੜੀ ਖਾਣ ਲੱਗਦੀ ਏ, ਤਾਂ ਮੁੰਡਾ ਕੇਕ ਪਾਸੇ ਕਰ ਲੈਂਦਾ ਏ ਅਤੇ ਕਈ ਵਾਰ ਇਸੇ ਤਰ੍ਹਾਂ ਹੀ ਕਰਦਾ ਏ। ਫਿਰ ਜਦੋਂ ਕੁੜੀ ਮੁੰਡੇ ਨੂੰ ਕੇਕ ਖਵਾਉਣ ਲੱਗਦੀ ਹੈ ਤਾਂ ਉਹ ਵੀ ਇਸੇ ਤਰ੍ਹਾਂ ਹੀ ਕਰਦੀ ਹੈ, ਜਿਸ ਤੋਂ ਬਾਅਦ ਮੁੰਡੇ ਨੂੰ ਗੁੱਸਾ ਚੜ੍ਹ ਜਾਂਦਾ ਏ ਅਤੇ ਉਹ ਇੱਕੋ ਦਮ ਕੁੜੀ ਨੂੰ ਮਾਰਨ ਲੱਗਦਾ ਏ, ਪਰ ਉਸਦੇ ਕੋਲ ਖੜੇ ਦੋਸਤ ਉਸ ਨੂੰ ਫੜ ਲੈਂਦੇ ਨੇ, ਜਿਸ ਤੋਂ ਬਾਅਦ ਮਾਹੌਲ ਇੰਨਾ ਖਰਾਬ ਹੋ ਜਾਂਦਾ ਹੈ ਕਿ ਮੁੰਡਾ ਬਹੁਤ ਹੀ ਜ਼ਿਆਦਾ ਗਲਤ ਬੋਲਣ ਲੱਗ ਜਾਂਦਾ ਏ, ਜਿਸ ਨੂੰ ਦੇਖ ਵਿਚੋਲਾ ਮੁੰਡੇ ਨੂੰ ਕਹਿੰਦਾ ਹੈ ਕਿ ਜੇ ਮਜ਼ਾਕ ਸਹਿਣਾ ਨਹੀਂ ਆਉਂਦਾ ਤਾਂ ਕਰਨਾ ਵੀ ਨਹੀਂ ਚਾਹੀਦਾ। ਸੋ ਜਦੋਂ ਮੁੰਡਾ ਮਜ਼ਾਕ ਕਰ ਰਿਹਾ ਸੀ ਉਦੋਂ ਤਾਂ ਠੀਕ ਸੀ, ਪਰ ਜਦੋਂ ਕੁੜੀ ਨੇ ਕਰਿਆ ਉਦੋਂ ਗਲਤ ਹੋ ਗਿਆ। ਸੋ ਕੀ ਵਿਆਹ ਤੋਂ ਬਾਅਦ ਇਹ ਕੁੜੀ ਇਸ ਮੁੰਡੇ ਨਾਲ ਖੁਸ਼ ਰਹਿ ਪਾਏਗੀ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।